ਗੱਚਕ ਖਾਣ ਦਾ ਕੋਈ ਸ਼ੌਕੀਨ ਹੋਵੇ ਤੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਦੇਖ ਲਵੇ ਜਿਹਦੇ 'ਚ ਪੈਰਾਂ ਨਾਲ ਫੇਹ ਫੇਹ ਕੇ ਗੱਚਕ ਬਣ ਰਹੀ ਹੋਵੇ, ਤਾਂ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਕਿ ਮਨ ਫਿਰ ਕਿਵੇਂ ਉਸ ਚੀਜ਼ ਤੋਂ ਕਿਰਕ ਜਾਂਦਾ। ਜੀ ਹਾਂ, ਇਸੇ ਤਰ੍ਹਾਂ ਦਾ ਹੀ ਮਾਮਲਾ ਦੇਖਣ ਨੂੰ ਮਿਲਿਆ ਗੋਨਿਆਣਾ ਮੰਡੀ ਦੀ ਇੱਕ ਫੈਕਟਰੀ ਦੇ ਵਿੱਚ, ਜਿੱਥੇ ਪੈਰਾਂ ਦੇ ਨਾਲ ਮਿੱਧ-ਮਿੱਧ ਕੇ ਗੱਚਕ ਬਣਾਈ ਜਾ ਰਹੀ ਸੀ। ਇਸ ਤਰ੍ਹਾਂ ਗੱਚਕ ਬਣਾਉਂਦੇ ਇੱਕ ਵਿਅਕਤੀ ਦੀ ਵੀਡੀਓ ਵਾਇਰਲ ਹੋ ਗਈ ਤੇ ਫਿਰ ਜਦੋਂ ਰੌਲਾ ਪੈ ਗਿਆ ਸਾਰੇ ਪਾਸੇ, ਤੇ ਸਾਡਾ Punjab ਦਾ ਪ੍ਰਸ਼ਾਸਨ ਫਿਰ ਬੜੀ ਛੇਤੀ ਹਰਕਤ 'ਚ ਆ ਜਾਂਦਾ ਹੁੰਦਾ। ਫਿਰ ਪ੍ਰਸ਼ਾਸਨ ਹਰਕਤ 'ਚ ਆ ਗਿਆ ਤੇ ਜਾਂਚ ਸ਼ੁਰੂ ਹੋ ਗਈ। ਜਿਸ ਫੈਕਟਰੀ ਦੇ ਵਿੱਚ ਇਹ ਵਿਅਕਤੀ ਪੈਰਾਂ ਦੇ ਨਾਲ ਗੱਚਕ ਨੂੰ ਫੇਹ ਰਿਹਾ ਸੀ, ਉਸ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਤੇ ਨਾਲ-ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਚੱਲ ਰਹੀਆਂ ਹੋਰ ਗੱਚਕ ਬਣਾਉਣ ਵਾਲੀਆਂ ਫੈਕਟਰੀਆਂ ਦੀ ਵੀ ਜਾਂਚ ਸ਼ੁਰੂ ਹੋ ਗਈ। ਫਿਰ ਏਡੀਸੀ ਨੇ ਹੁਕਮ ਜਾਰੀ ਕਰ ਦਿੱਤੇ ਕਿ ਖਾਣ ਪੀਣ ਵਾਲੀਆਂ ਵਸਤਾਂ ਦੇ ਨਾਲ-ਨਾਲ ਸੰਬੰਧਿਤ ਲਾਇਸੈਂਸ ਵੀ ਚੈੱਕ ਕਰੋ ਤੇ ਨਾਲ-ਨਾਲ ਸਿਹਤ ਵਿਭਾਗ ਦੀਆਂ ਟੀਮਾਂ ਤੋਂ ਉੱਥੇ ਬਣੀਆਂ ਵਸਤੂਆਂ ਦੀ ਸਾਫ਼ ਸਫਾਈ ਤੇ ਵਸਤੂ ਕਿਵੇਂ ਬਣਾਈ ਗਈ ਹੈ, ਕਿਸ ਪ੍ਰਕਿਰਿਆ ਦੇ ਦੁਆਰਾ ਬਣਾਈ ਗਈ ਹੈ, ਉਹਦੀ ਰਿਪੋਰਟ ਵੀ ਤਲਬ ਕਰੋ। ਦੱਸ ਦਈਏ ਕਿ ਗੋਨਿਆਣਾ ਮੰਡੀ ਦੇ ਇੱਕ ਸਮਾਜ ਸੇਵੀ ਨੇ ਇੱਕ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਇਹ ਵੀ ਆਖਿਆ ਕਿ ਗੋਨਿਆਣਾ ਮੰਡੀ ਦੇ ਦਸ਼ਮੇਸ਼ ਨਗਰ ਸਥਿਤ ਇੱਕ ਫੈਕਟਰੀ ਦੇ ਵਿੱਚ ਮਸ਼ੀਨਾਂ ਦੀ ਬਜਾਏ ਬੰਦੇ ਪੈਰਾਂ ਦੇ ਨਾਲ ਗੱਚਕ ਤੇ ਖਾਣ ਪੀਣ ਦਾ ਹੋਰ ਸਮਾਨ ਤਿਆਰ ਕਰਦੇ ਨੇ ਤੇ ਇਹ ਵੀ ਪਤਾ ਲੱਗਾ ਕਿ ਮੂੰਗਫਲੀ ਨੂੰ ਵੀ ਪੈਰਾਂ ਦੇ ਨਾਲ ਮਿੱਧ-ਮਿੱਧ ਕੇ ਉਹਦਾ ਛਿਲਕਾ ਵੱਖ ਕੀਤਾ ਜਾਂਦਾ। ਫਿਲਹਾਲ ਇਸ ਪੈਰਾਂ ਦੇ ਨਾਲ ਗੱਚਕ ਬਣਾਉਣ ਵਾਲੀ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਤੇ ਸੈਂਪਲ ਲੈ ਲਏ ਗਏ ਨੇ ਤੇ ਫੈਕਟਰੀ ਦੇ ਮਾਲਕ ਦਾ ਚਲਾਨ ਕੱਟ ਕੇ ਉਸ ਨੂੰ ਕਾਰਵਾਈ 'ਚ ਸ਼ਾਮਲ ਹੋਣ ਲਈ ਵੀ ਕਹਿ ਦਿੱਤਾ ਗਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਦੀ ਸਿਹਤ ਦੇ ਨਾਲ ਕਿਸੇ ਵੀ ਹਾਲਤ ਦੇ ਵਿੱਚ ਖਿਲਵਾੜ ਨਹੀਂ ਕਰਨ ਦਿੱਤਾ ਜਾਊਗਾ। ਗੱਚਕ ਖਾਣ ਦਾ ਕੋਈ ਸ਼ੌਕੀਨ ਹੋਵੇ ਤੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਦੇਖ ਲਵੇ ਜਿਹਦੇ 'ਚ ਪੈਰਾਂ ਨਾਲ ਫੇਹ ਫੇਹ ਕੇ ਗੱਚਕ ਬਣ ਰਹੀ ਹੋਵੇ, ਤਾਂ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਕਿ ਮਨ ਫਿਰ ਕਿਵੇਂ ਉਸ ਚੀਜ਼ ਤੋਂ ਕਿਰਕ ਜਾਂਦਾ। ਜੀ ਹਾਂ, ਇਸੇ ਤਰ੍ਹਾਂ ਦਾ ਹੀ ਮਾਮਲਾ ਦੇਖਣ ਨੂੰ ਮਿਲਿਆ ਗੋਨਿਆਣਾ ਮੰਡੀ ਦੀ ਇੱਕ ਫੈਕਟਰੀ ਦੇ ਵਿੱਚ, ਜਿੱਥੇ ਪੈਰਾਂ ਦੇ ਨਾਲ ਮਿੱਧ-ਮਿੱਧ ਕੇ ਗੱਚਕ ਬਣਾਈ ਜਾ ਰਹੀ ਸੀ। ਇਸ ਤਰ੍ਹਾਂ ਗੱਚਕ ਬਣਾਉਂਦੇ ਇੱਕ ਵਿਅਕਤੀ ਦੀ ਵੀਡੀਓ ਵਾਇਰਲ ਹੋ ਗਈ ਤੇ ਫਿਰ ਜਦੋਂ ਰੌਲਾ ਪੈ ਗਿਆ ਸਾਰੇ ਪਾਸੇ, ਤੇ ਸਾਡਾ Punjab ਦਾ ਪ੍ਰਸ਼ਾਸਨ ਫਿਰ ਬੜੀ ਛੇਤੀ ਹਰਕਤ 'ਚ ਆ ਜਾਂਦਾ ਹੁੰਦਾ। ਫਿਰ ਪ੍ਰਸ਼ਾਸਨ ਹਰਕਤ 'ਚ ਆ ਗਿਆ ਤੇ ਜਾਂਚ ਸ਼ੁਰੂ ਹੋ ਗਈ। ਜਿਸ ਫੈਕਟਰੀ ਦੇ ਵਿੱਚ ਇਹ ਵਿਅਕਤੀ ਪੈਰਾਂ ਦੇ ਨਾਲ ਗੱਚਕ ਨੂੰ ਫੇਹ ਰਿਹਾ ਸੀ, ਉਸ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਤੇ ਨਾਲ-ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਚੱਲ ਰਹੀਆਂ ਹੋਰ ਗੱਚਕ ਬਣਾਉਣ ਵਾਲੀਆਂ ਫੈਕਟਰੀਆਂ ਦੀ ਵੀ ਜਾਂਚ ਸ਼ੁਰੂ ਹੋ ਗਈ। ਫਿਰ ਏਡੀਸੀ ਨੇ ਹੁਕਮ ਜਾਰੀ ਕਰ ਦਿੱਤੇ ਕਿ ਖਾਣ ਪੀਣ ਵਾਲੀਆਂ ਵਸਤਾਂ ਦੇ ਨਾਲ-ਨਾਲ ਸੰਬੰਧਿਤ ਲਾਇਸੈਂਸ ਵੀ ਚੈੱਕ ਕਰੋ ਤੇ ਨਾਲ-ਨਾਲ ਸਿਹਤ ਵਿਭਾਗ ਦੀਆਂ ਟੀਮਾਂ ਤੋਂ ਉੱਥੇ ਬਣੀਆਂ ਵਸਤੂਆਂ ਦੀ ਸਾਫ਼ ਸਫਾਈ ਤੇ ਵਸਤੂ ਕਿਵੇਂ ਬਣਾਈ ਗਈ ਹੈ, ਕਿਸ ਪ੍ਰਕਿਰਿਆ ਦੇ ਦੁਆਰਾ ਬਣਾਈ ਗਈ ਹੈ, ਉਹਦੀ ਰਿਪੋਰਟ ਵੀ ਤਲਬ ਕਰੋ।
ਦੱਸ ਦਈਏ ਕਿ ਗੋਨਿਆਣਾ ਮੰਡੀ ਦੇ ਇੱਕ ਸਮਾਜ ਸੇਵੀ ਨੇ ਇੱਕ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਇਹ ਵੀ ਆਖਿਆ ਕਿ ਗੋਨਿਆਣਾ ਮੰਡੀ ਦੇ ਦਸ਼ਮੇਸ਼ ਨਗਰ ਸਥਿਤ ਇੱਕ ਫੈਕਟਰੀ ਦੇ ਵਿੱਚ ਮਸ਼ੀਨਾਂ ਦੀ ਬਜਾਏ ਬੰਦੇ ਪੈਰਾਂ ਦੇ ਨਾਲ gachak ਤੇ ਖਾਣ ਪੀਣ ਦਾ ਹੋਰ ਸਮਾਨ ਤਿਆਰ ਕਰਦੇ ਨੇ ਤੇ ਇਹ ਵੀ ਪਤਾ ਲੱਗਾ ਕਿ ਮੂੰਗਫਲੀ ਨੂੰ ਵੀ ਪੈਰਾਂ ਦੇ ਨਾਲ ਮਿੱਧ-ਮਿੱਧ ਕੇ ਉਹਦਾ ਛਿਲਕਾ ਵੱਖ ਕੀਤਾ ਜਾਂਦਾ। ਫਿਲਹਾਲ ਇਸ ਪੈਰਾਂ ਦੇ ਨਾਲ gachak ਬਣਾਉਣ ਵਾਲੀ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਤੇ ਸੈਂਪਲ ਲੈ ਲਏ ਗਏ ਨੇ ਤੇ ਫੈਕਟਰੀ ਦੇ ਮਾਲਕ ਦਾ ਚਲਾਨ ਕੱਟ ਕੇ ਉਸ ਨੂੰ ਕਾਰਵਾਈ 'ਚ ਸ਼ਾਮਲ ਹੋਣ ਲਈ ਵੀ ਕਹਿ ਦਿੱਤਾ ਗਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਦੀ ਸਿਹਤ ਦੇ ਨਾਲ ਕਿਸੇ ਵੀ ਹਾਲਤ ਦੇ ਵਿੱਚ ਖਿਲਵਾੜ ਨਹੀਂ ਕਰਨ ਦਿੱਤਾ ਜਾਊਗਾ।